ਲਓ ਕਬੱਡੀ ਫਿਰ ਧਰਮੇ ਦੀ ਪੈ ਗਈ ਹੈ। ਇਧਰ ਚਾਰ ਕਹਿੰਦੇ ਗੱਭਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਬੜਾ ਸੋਹਣਾ ਫਰਮਾਨ ਹੈ, ਸੁੰਦਰ ਫਰਮਾਨ ਹੈ, ਨੱਚਣ ਕੁੱਦਣ ਮਨ ਕਾ ਚਾਉ, ਜਿਨ ਮਨ ਭਉ ਤਿਨਾ ਮਨ ਭਾਉ। ਸਤਿਗੁਰਾਂ ਦੇ ਇਸ ਪਾਵਨ ਫਰਮਾਨ ਦੇ ਉੱਪਰ ਅੱਜ ਨਿਜ਼ਾਮਪੁਰ ਵਿੱਚ ਜੋ ਇੱਕ ਇਤਿਹਾਸਕ ਸਥਾਨ ਹੈ, ਇਤਿਹਾਸਕ ਪਿੰਡ ਹੈ, ਜਿੱਥੇ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਪਾਵਨ ਤਪ ਸਥਾਨ ਸੁਸ਼ੋਭਿਤ ਨੇ। ਉਸ ਅਸਥਾਨ ਜਿੱਥੇ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ 21 ਦਿਨ ਲਈ ਤਪ ਕੀਤਾ। ਤਪ ਕਰਨ ਤੋਂ ਬਾਅਦ ਇਸ ਅਸਥਾਨ ਉੱਪਰ ਆਪਣੇ ਇੱਕ ਬੜੇ ਸ਼ਰਧਾਲੂ ਨੂੰ ਇਹ ਪੁੱਤਰ ਦੀ ਦਾਤ ਦੇ ਕੇ ਨਿਵਾਜਿਆ ਤੇ ਵਰ ਦਿੱਤਾ, ਜੋ ਵੀ ਇਸ ਅਸਥਾਨ ਉੱਪਰ ਬੜੇ ਸ਼ਰਧਾ ਭਾਵਨਾ ਨਾਲ ਆ ਕੇ ਨਤਮਸਤਕ ਹੋਏਗਾ, ਆਪਣੀਆਂ ਭਾਵਨਾਵਾਂ ਨੂੰ ਪੂਰੀਆਂ ਕਰੇਗਾ। ਅੱਜ ਉਸ ਅਸਥਾਨ ਦੇ ਉੱਪਰ ਜੋ ਬੀਬੀ ਲਖਵਿੰਦਰ ਕੌਰ ਦਾ ਜੋ ਫੁਲਵਾੜੀ ਹੈ, ਉਸ ਫੁਲਵਾੜੀ ਵੱਲੋਂ ਜੋ ਹਰ ਸਾਲ ਕਬੱਡੀ ਕੱਪ ਬਾਬਾ ਸ੍ਰੀ ਚੰਦ ਜੀ ਸਪੋਰਟਸ ਕਲੱਬ ਦੇ ਨਾਮ ਦੇ ਹੇਠ ਕਬੱਡੀ ਕੱਪ ਕਰਵਾਇਆ ਜਾਂਦਾ ਹੈ, ਚੌਥਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਸਮਾਜ ਨੂੰ ਜਿਸ ਸੇਧ ਦੀ ਲੋੜ ਹੈ, ਉਸ ਸੇਧ ਵਾਲੇ ਪਾਸੇ ਬੀਬੀ ਲਖਵਿੰਦਰ ਕੌਰ, ਸਰਦਾਰ ਓਂਕਾਰ ਸਿੰਘ ਦਾ ਪਰਿਵਾਰ ਚੱਲ ਰਿਹਾ ਹੈ, ਜੋ ਰਾਜੂ ਨਿਜ਼ਾਮਪੁਰ USA ਦੇ, ਰੋਕੀ ਜਰਮਨ ਤੇ ਇਹਨਾਂ ਦਾ ਇੱਕ ਵੱਡਾ ਭਰਾ ਹੈ।
ਲਖਵਿੰਦਰ ਕੌਰ ਦੀ ਜੋ ਫੁਲਵਾੜੀ ਹੈ, ਰਾਜੂ ਨਿਜ਼ਾਮਪੁਰ ਜੋ USA ਹੈ, ਰੋਕੀ ਜਰਮਨ ਹੈ, ਨੀਟੂ ਜੋ ਉਹਨਾਂ ਦੇ ਇੰਗਲੈਂਡ, ਤਿੰਨ ਭਰਾ ਵਸਦੇ ਨੇ, ਬੜੇ ਸੋਹਣੇ ਤਰੀਕੇ ਨਾਲ ਹਰ ਸਾਲ ਕਬੱਡੀ ਕੱਪ ਕਰਵਾਉਂਦੇ ਨੇ। ਬੜਾ ਸੋਹਣਾ ਉਪਰਾਲਾ ਕਰ ਰਿਹਾ ਹੈ। ਅੱਜ ਵੀ ਚੱਲ ਰਿਹਾ ਕਬੱਡੀ ਕੱਪ, ਬੜੀਆਂ ਹੀ ਸੰਗਤਾਂ ਦੂਰ ਦੁਰਾਡੇ ਤੋਂ ਆ ਰਹੀਆਂ ਨੇ। ਇਹ ਸਭ ਨੂੰ ਲੱਖ ਲੱਖ ਵਧਾਈਆਂ ਅੱਜ ਦੇ ਸਮਾਗਮ ਦੇ ਉੱਪਰ। ਗੁਰ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇਹਨਾਂ ਨੂੰ ਜਿਹੜੀ ਸੁਮੱਤ ਸਤਿਗੁਰ ਬਖਸ਼ਦੇ ਰਹਿਣ, ਬਲ ਬਖਸ਼ਦੇ ਰਹਿਣ, ਇਸੇ ਤਰ੍ਹਾਂ ਹੀ ਇਹ ਸੋਹਣੇ ਸੋਹਣੇ ਕਾਰਜ ਹੁੰਦੇ ਰਹਿਣ ਜੀ। ਜਿਸ ਅਸਥਾਨ ਦੇ ਉੱਪਰ ਅੱਜ ਜੋ ਇਹ ਕਬੱਡੀ ਕੱਪ ਚੱਲ ਰਿਹਾ ਹੈ, ਇਹ ਭਗਵਾਨ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਜੋ ਪਾਵਨ ਤਪ ਅਸਥਾਨ ਹੈ, ਜਿੱਥੇ ਸਤਿਗੁਰਾਂ ਦਾ ਜੋ ਪਾਵਨ ਥੜਾ ਸਾਹਿਬ ਮੌਜੂਦ ਹੈ, ਜਿੱਥੇ ਸਤਿਗੁਰਾਂ ਨੇ ਆਪ ਬਿਰਾਜ ਕੇ ਤਪ ਕੀਤਾ, ਸੰਗਤਾਂ ਨੂੰ ਤਾਰਿਆ। ਇਸ ਅਸਥਾਨ ਉੱਪਰ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਵਿੱਚ ਹਰ ਸਾਲ ਬੜੇ ਉਚੇਚੇ ਪੱਧਰ ਤੇ ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਜੋ ਪਰਿਵਾਰ ਹੈ, ਗੁਰੂ ਨਾਨਕ ਸਾਹਿਬ ਜੀ ਦਾ ਪਰਿਵਾਰ ਹੈ, ਉਸ ਵਿੱਚੋਂ 16ਵੀਂ ਪੀੜ੍ਹੀ ਬਾਬਾ ਮਨਜੀਤ ਸਿੰਘ ਜੀ ਬੇਦੀ ਸਾਹਿਬ, ਜਿਹੜੇ ਗੁਰਦੁਆਰਾ ਚੋਲਾ ਸਾਹਿਬ ਤੋਂ ਨੇ, ਉਹ ਹਰ ਸਾਲ ਬੜੇ ਪਿਆਰ ਸਤਿਕਾਰ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਭੰਡਾਰਾ ਕਰਵਾਉਂਦੇ ਨੇ। ਇਸ ਭੰਡਾਰੇ ਦੇ ਸੰਬੰਧ ਵਿੱਚ 6 ਸਤੰਬਰ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਜੋ ਅੱਜ ਵੀ ਚੱਲ ਰਹੀ ਹੈ ਤੇ 26 ਤਰੀਕ ਨੂੰ ਸਮਾਪਤੀ ਹੋਣੀ ਹੈ। 26 ਤਰੀਕ ਨੂੰ ਬੜੇ ਉਚੇਚੇ ਤੌਰ ਤੇ ਸਾਲਾਨਾ ਭੰਡਾਰਾ ਹੋਏਗਾ, ਕੀਰਤਨ ਦਰਬਾਰ ਸਜਾਏ ਜਾਣਗੇ, ਰਾਗੀ ਢਾਡੀ ਜਥੇ ਪਹੁੰਚਣਗੇ, ਸੰਤ ਮਹਾਪੁਰਸ਼ ਬਿਰਾਜਣਗੇ ਆ ਕੇ ਇਸ ਭੰਡਾਰੇ ਵਿੱਚ। ਸੋ ਸੰਗਤਾਂ ਨੂੰ ਬੇਨਤੀ ਹੈ, ਸੰਗਤ ਜੀ ਆਓ, ਇਸ ਸਾਰੇ ਸਮਾਗਮਾਂ ਵਿੱਚ ਆਪਣੇ ਪਰਿਵਾਰ ਸਹਿਤ ਹਾਜ਼ਰੀ ਭਰੀਏ, ਬਾਬਾ ਸ੍ਰੀ ਚੰਦ ਸਾਹਿਬ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।